ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Shah kitab Ghar ਦੇ ਚੈਨਲ ਤੇ ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਪਾ ਰਹੇ ਹਾਂ ਉਹ ਇਹ ਹੈ ਕਿ ਜਿਹੜੀਆਂ ਕਿਤਾਬਾਂ ਅਨੁਵਾਦ ਹੋ ਕੇ ਪੰਜਾਬੀ ਭਾਸ਼ਾ ਵਿੱਚ ਆ ਰਹੀਆਂ ਨੇ, ਭਾਵੇਂ ਉਹ ਰਸ਼ੀਆ ਦੀਆਂ, ਭਾਵੇਂ ਅਮਰੀਕਾ ਦੀਆਂ, ਭਾਵੇਂ ਕਿਸੇ ਵੀ ਖੇਤਰ ਦੀਆਂ, ਉਹਨਾਂ ਦੀ ਲੋੜ ਕਿਉਂ ਪਈ ਆ ਜਾਂ ਕੀ ਲੋੜ ਆ ਇਹੋ ਜਿਹੀ ਵੀ ਜਿਹੜੀਆਂ ਆਪਾਂ ਅਨੁਵਾਦ ਕਰਕੇ ਛਾਪ ਰਹੇ ਹਾਂ, ਉਹਦੇ ਤੇ ਅਸੀਂ ਗੱਲਬਾਤ ਕਰਦੇ ਹਾਂ। ਤੇ ਪੰਜ ਦਸ ਮਿੰਟ ਅਸੀਂ ਗੱਲ ਕੀਤੀ ਆ, ਮੈਂ, ਆਕਾਸ਼, ਅਰਸ਼ ਹੈ ਮੁੰਡਾ ਇੱਕ, ਉਹ ਅੱਜ ਕੱਲ੍ਹ ਕਿਤਾਬਾਂ ਅਨੁਵਾਦ ਕਰ ਰਿਹਾ ਤੇ ਉਹ ਛਾਪ ਵੀ ਰਿਹਾ। ਤੇ ਤੁਸੀਂ ਉਹ ਗੱਲਬਾਤ ਸੁਣੋ, ਔਰ ਜਿਨ੍ਹਾਂ ਨੂੰ ਇਹ ਦਿਲਚਸਪੀ ਨਹੀਂ ਹੈ ਕਿਤਾਬਾਂ 'ਚ ਅਨੁਵਾਦ ਬਾਰੇ, ਉਹ ਨਾ ਆਪਣਾ ਸਮਾਂ ਖਰਾਬ ਕਰਨ। ਤੇ ਬਾਕੀ ਆਜੋ ਸੁਣਦੇ ਹਾਂ ਗੱਲਬਾਤ।
ਮੰਨ ਲਓ ਆਪਾਂ ਕਹਿੰਦੇ ਹਾਂ।
ਅਰਸ਼, ਮੈਂ ਇੱਕ ਬ- ਸਵਾਲ ਹੈ ਮੇਰੇ ਕੋਲ ਅਨੁਵਾਦ ਨੂੰ ਲੈ ਕੇ, ਚੱਲ ਤੈਨੂੰ ਪੁੱਛ ਲੈਂਦੇ ਹਾਂ।
ਹੂੰ। ਅੱਛਾ।
ਇਹ ਮੁੰਡਾ ਅਰਸ਼ ਆ ਬਾਈ, ਅਰਸ਼ ਦਾ ਪਬਲੀਕੇਸ਼ਨ ਹੈ ਆਪਣਾ, ਤੇ ਇਹਦਾ ਕਰ ਦੱਸ ਸਕਦੇ ਹਾਂ?
ਹਾਂ ਹਾਂ, ਕੋਈ ਮਸਲਾ ਹੀ ਨਹੀਂ, ਜਦੋਂ ਹੈਗਾ ਹੀ ਹੈ।
ਤੇ ਹਾਂ ਨਾ ਵਿਦਿਆਰਥੀ ਵੀ।
ਹਾਂ, ਵਿਦਿਆਰਥੀ ਵੀ ਆ, ਕੋਈ ਮਸਲਾ ਨਹੀਂ ਹੈਗਾ ਕੋਈ।
ਜਦੋਂ ਹੈਗਾ ਹੀ ਆ।
ਠੀਕ ਹੈ। ਗੁਰਦੀਪ ਆਇਆ, ਗੁਰਦੀਪ ਦਾ ਕੱਲ ਜਨਮ ਦਿਨ ਸੀ, ਪਰਸੋਂ।
ਹਾਂ, ਮੁਬਾਰਕਾਂ ਜੀ, ਮੁਬਾਰਕਾਂ ਜੀ।
ਗਿਫਟ ਦੇਤਾ ਇਹਦਾ ਤੂੰ ਉਹਦੇ ਚ ਕਹਿਤਾ ਬਲੌਗ ਦੇ ਵਿੱਚ, ਮੁੜ
ਗਿਫਟ ਇਹਦਾ ਦੇਣਾ ਯਾਰ। ਨਹੀਂ ਨਹੀਂ, ਦੇ- ਦੇ- ਦੇ-
ਤੇਰਾ
ਕੇ ਦਿੱਤਾ ਹੈ
ਦੇਵਾਂਗੇ ਦੇਵਾਂਗੇ
ਜਨਮ ਦਿਨ ਦੀ ਤੇਰੇ ਜਨਮ
ਨਹੀਂ। ਅਗਲੇ ਬਲੌਗ 'ਚ,
ਦੇਵਾਂਗੇ ਅਗਲੇ।
ਦਿਨ ਦੀ ਖੁਸ਼ੀ 'ਚ ਡੱਬਾ ਚੱਕਣ ਆ ਗਏ ਸੀ।
ਅਗਲੇ ਇੱਕ ਬਲੌਗ 'ਚ ਐਕਸਪੋਜ਼ ਹੋ ਗਿਆ ਕੰਮ।
ਅੱਛਾ।
ਉਹ ਅਸ
ਗਿਫਟ ਉਹਨੂੰ ਕਹਿ ਦਿੱਤਾ, ਦਿੱਤਾ ਹੈ ਨਹੀਂ ਹਜੇ।
ਮੈਂ ਤਾਂ ਕਿਹਾ ਨਹੀਂ ਤੈਨੂੰ, ਮੈਂ ਲੈ
ਅਸਲ ਦੇ ਵਿੱਚ ਇਹ ਇਹ ਵਿਆਹ ਕਰਾਵਾਂਗੇ ਇਹਦਾ ਛੇਤੀ ਹੁਣ ਜਲਦ, ਕਮਿੰਗ ਸੂਨ।
ਇਹ ਇਹੀ ਇਹਦੇ ਲਈ ਗਿਫਟ ਹੈ ਕਹਿੰਦੇ।
ਤੇ ਅਰਸ਼, ਮੈਨੂੰ ਐਂ ਦੱਸ ਵੀ ਯਾਰ, ਆ ਪੰਜਾਬੀ ਸਾਹਿਤ ਮਤਲਬ ਬਹੁਤ ਹੈ, ਪੰਜਾਬੀ ਦੇ ਵਿੱਚ ਸਾਹਿਤ ਬਹੁਤ ਲਿਖਿਆ ਗਿਆ ਤੇ ਲਿਖਿਆ ਜਾ ਵੀ ਰਿਹਾ ਹਨਾ, ਕਵਿਤਾਵਾਂ ਵੀ ਨੇ, ਕਿੱਸੇ ਵੀ ਨੇ, ਇ- ਇਤਿਹਾਸ ਵੀ ਆ ਤੇ ਧਾਰਮਿਕ ਕਿਤਾਬਾਂ ਵੀ ਨੇ ਹਨਾ, ਤੇ ਵੀਰ ਰਸ ਵੀ ਆ, ਸਾਰੇ ਮਤਲਬ ਰਸ ਤਾਂ ਸਾਰੇ ਆ ਗਏ ਇਤਿਹਾਸ 'ਚ ਨਾ।
ਹੂੰ। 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 ਹੂੰ।
ਫਿਰ ਆਪਾਂ ਨੂੰ ਵੀ ਅਨੁਵਾਦ ਦੀ ਕਿਉਂ ਲੋੜ ਪੈ ਰਹੀ ਹੈ? ਕੀ ਖਾਸ ਵੀ ਕੀ ਕਿਉਂ ਅਨੁਵਾਦ ਦੀ ਆਪਾਂ ਨੂੰ ਲੋੜ ਕਿਉਂ ਆ?
ਇਹ ਇਹਦਾ ਚੱਕਰ ਇਹ ਹੈ ਵੀ ਸਾਰੀ ਚੀਜ਼ ਆ ਐਟ the and ਤਾਂ ਜਾ ਕੇ ਗਿਆਨ ਨਾਲ ਹੀ ਜੁੜਦੀ ਹੈ ਨਾ।
ਹੂੰ।
ਤੇ ਸਾਰਾ ਜਿੰਨਾ ਵੀ ਹੈ, ਜੇ ਭਾਸ਼ਾ ਗਈ ਤਾਂ ਲਿਖਤੀ ਰੂਪ 'ਚ ਹੀ ਸਾਡੇ ਕੋਲ ਹੁਣ ਤੱਕ ਪਹੁੰਚਿਆ ਹੈਗਾ ਹਨਾ।
ਹੂੰ।
ਪਹਿਲੀ ਗੱਲ ਤਾਂ ਇੱਥੇ ਵੀ ਸਾਨੂੰ ਕਿਤਾਬ ਦੀ ਲੋੜ ਹੈ ਹਨਾ।
ਹੂੰ।
ਜੇ ਸਾਡੇ ਕੋਲ ਇੱਥੋਂ ਤੱਕ ਪਹੁੰਚਿਆ ਜਾਂ ਇਤਿਹਾਸ ਨੇ ਕੁਝ ਵੀ ਚੀਜ਼ ਹੈ, ਜਿੱਥੋਂ ਵੀ ਅਸੀਂ ਡੀਕੋਡ ਕਰ ਰਹੇ ਹਾਂ ਹਨਾ।
ਹੂੰ। ਹੂੰ।
ਜੇ ਆਪਾਂ ਹੜੱਪਾ ਦੇ ਇਤਿਹਾਸ ਨੂੰ ਹੁਣ ਤੱਕ ਨਹੀਂ ਸਮਝ ਸਕੇ ਤਾਂ ਇਸ ਕਰਕੇ ਨਹੀਂ ਸਮਝ ਸਕੇ, ਸਾਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ ਹਨਾ।
ਹੂੰ।
ਤੇ ਇਸ ਕਰਕੇ ਜਿਹੜਾ ਲਿਖਤੀ ਸਰੋਤ ਆ, ਇਹ ਹੈ ਤਾਂ ਇੰਪੋਰਟੈਂਟ ਨੇ, ਪਰ ਇਹਦੇ ਨਾਲ ਕੀ ਆ, ਤੁਹਾਡਾ ਨਾ ਜਿਹੜਾ ਕਹਿੰਦੇ ਹੁੰਦੇ ਵੀ ਤੁਹਾਡਾ ਐਂਗਲ ਵਾਈਡ ਹੁੰਦਾ ਹੈ ਹਨਾ।
ਸਹੀ। ਹੂੰ।
ਜੋ ਤੁਸੀਂ ਮਤਲਬ ਤੁਸੀਂ ਸਿਰਫ ਪੰਜਾਬੀ ਲਿਟਰੇਚਰ ਪੜ੍ਹਿਆ ਜਿਹੜੇ ਬੰਦੇ ਨੇ, ਹਨਾ, ਜਿਹੜੇ ਬੰਦੇ ਕਹਿੰਦੇ ਪੰਜਾਬੀ ਸਾਡੇ ਕੋਲ ਸਾਰਾ ਕੁਝ ਹੈਗਾ, ਨਾਵਲ ਹੈਗਾ, ਤਾਂ ਅਸੀਂ ਹੋਰ ਕਿਉਂ ਪੜ੍ਹੀਏ ਹਨਾ, ਵੀ ਬਾਹਰਲਾ ਕਿਉਂ?
ਹੂੰ। ਹੂੰ।
ਤੁਹਾਡਾ ਮਤਲਬ ਬੇਸਿਕਲੀ ਸਵਾਲ ਉੱਥੇ ਹੁੰਦਾ ਵੀ ਅਸੀਂ ਬਾਹਰਲਾ ਲਿਟਰੇਚਰ ਕਿਉਂ ਪੜ੍ਹਦੇ ਹਾਂ ਹਨਾ।
ਹੂੰ।
ਤਾਂ ਉਹਦੇ ਨਾਲ ਤੁਹਾਡਾ ਐਂਗਲ ਵਾਈਡ ਹੁੰਦਾ ਹੈ।
ਨਹੀਂ, ਬਾਹਰਲਾ ਤਾਂ ਲਿਟਰੇਚਰ ਫਿਰ ਤਾਂ ਉਹ ਆਈਂ ਹੋ ਗਿਆ ਨਾ ਵੀ ਆਪਾਂ ਅੰਗਰੇਜ਼ੀ ਦਾ ਤਾਂ ਅੰਗਰੇਜ਼ੀ 'ਚ ਹੀ ਪੜ੍ਹ ਲਈਏ, ਜੇ ਉਹ ਉਰਦੂ ਦਾ ਤਾਂ ਉਰਦੂ 'ਚ ਪੜ੍ਹ ਲਈਏ, ਉਹ ਤਾਂ ਫਿਰ ਪੰਜਾਬੀ 'ਚ ਹੀ ਪੜ੍ਹਨਾ ਹੋ ਗਿਆ ਆਪਣਾ।
ਤੇ ਸਾਰਾ ਕੁਝ ਇਹਦਾ ਮਸਲਾ ਇਹ ਵੀ ਹੈ ਨਾ ਵੀ ਪੰਜਾਬੀ 'ਚ ਪੜ੍ਹਨਾ ਹੈਗਾ, ਪਰ ਮਸਲਾ ਉਹਦੇ 'ਚ ਇਹ ਹੈ ਨਾ ਵੀ ਸਾਰਾ ਕੁਝ ਅੰਗਰੇਜ਼ੀ 'ਚ ਵੀ ਨਹੀਂ ਹੈਗਾ।
ਹੂੰ।
ਬਹੁਤ ਸਾਰੇ ਨੇ ਜਿਹੜੇ ਜਿਵੇਂ ਬਹੁਤ ਸਾਰੇ ਜਿਹੜੇ ਅਨੁਵਾਦ ਹੁੰਦੇ ਨੇ, ਉਹ ਸਿੱਧੀਆਂ ਮੌਲਿਕ ਜ਼ੁਬਾਨਾਂ 'ਚ ਹੁੰਦੇ ਨੇ, ਬੰਗਾਲੀ ਤੋਂ ਹੁੰਦੇ ਨੇ, ਖੇਤਰੀ ਭਾਸ਼ਾਵਾਂ ਹੁੰਦੀਆਂ ਨੇ, ਜਰਮਨ ਤੋਂ ਸਿੱਧੇ ਅਨੁਵਾਦ ਹੁੰਦੇ ਨੇ, ਸਪੈਨਿਸ਼ ਤੋਂ ਸਿੱਧੇ ਅਨੁਵਾਦ ਹੁੰਦੇ ਨੇ ਪੰਜਾਬੀ ਦੇ ਵਿੱਚ, ਫਰੈਂਚ 'ਚੋਂ ਹੁੰਦੇ ਨੇ ਸਿੱਧੇ ਅਨੁਵਾਦ।
ਹੂੰ। ਕਿਸੇ ਖੇਤਰੀ ਭਾਸ਼ਾ ਵੀ ਹੋ ਸਕਦੀ ਕਿਸੇ ਦੀ। ਹੂੰ।
ਤਾਂ ਉਹਨਾਂ ਨਾਲ ਕੀ ਆ, ਸਾਨੂੰ ਇੱਕ ਤਾਂ ਜਦੋਂ ਦੋ ਜਿਹੜੇ ਜਿਵੇਂ ਕਲਚਰ ਨੇ, ਜਦੋਂ ਆਪਦੇ ਸੰਪਰਕ ਚ ਆਉਂਦੇ ਨੇ, ਤੇ ਇੱਕ ਤੀਜਾ ਨਵਾਂ ਵਿਚਾਰ ਜਿਹੜਾ ਉੱਭਰ ਉੱਭਰ ਕੇ ਆਉਂਦਾ ਸਾਹਮਣੇ।
ਹੂੰ।
ਤਾਂ ਉਵੇਂ ਹੀ ਇਹੀ ਹੈ, ਜਦੋਂ ਦੋ ਲਿਟਰੇਚਰ ਦੇ ਪੀਸ ਨੇ, ਜਦੋਂ ਦੋ ਇੱਕ ਬੰਦਾ ਦੋਵਾਂ ਨੂੰ ਪੜ੍ਹਦਾ ਹੈਗਾ ਤਾਂ ਉਹਦੇ ਕੋਲ ਇੱਕ ਤੀਜੀ ਕਿਸਮ ਦੀ ਸਮਝ ਵੀ ਬਣਦੀ, ਜਿਹਦੇ ਨਾਲ ਸਾਡੇ ਕੋਲ ਮੌਲਿਕਤਾ ਜਿਹੜੀ ਸਾਡੀ ਉਹ ਵੀ ਬਦਲਦੀ ਆ।
ਹੂੰ।
ਤੁਸੀਂ ਹੁਣ ਦੇਖੋ ਵੀ ਚਲੋ ਹਨਾ, ਮੈਂ ਉਹ ਕੁੜੀ ਦੀ ਕਿਤਾਬ ਹਜੇ ਪੜ੍ਹੀ ਨਹੀਂ ਹੈਗੀ ਰੇਨਮ ਦੀ, ਪਰ ਜਿੰਨਾ ਕੁ ਮੈਂ ਉਹਦੇ ਰਿਵਿਊ ਦੇਖੇ ਨੇ ਤਾਂ ਉਹ ਇਹੀ ਹੈ, ਉਹ ਕਹਿੰਦੇ ਨੇ ਵੀ ਇਹ ਜੀ ਪੰਜਾਬੀ ਦੀ ਕਹਾਣੀ ਨਹੀਂ ਲੱਗਦੀ। ਪਰ ਜੇ ਤੁਸੀਂ ਕਾਫਰ ਦੀ ਕਿਤਾਬ ਪੜ੍ਹੀ ਹੋਵੇ ਮਹਾਸੰਭੋਗ, ਉਹ ਵੀ ਸੇਮ ਹੈ ਤਕਰੀਬਨ।
ਹੂੰ। ਹੂੰ।
ਉਹਦੇ ਵਿੱਚ ਜਿਹੜਾ ਆਧਾਰ ਹੈ, ਸਾਰੇ ਪਾਤਰ ਨੇ, ਉਹ ਕੋਈ ਮਤਲਬ ਪੰਜਾਬ ਦੇ ਨਹੀਂ ਹੈਗੇ, ਨਾ ਉਹਨਾਂ ਦੇ ਨਾਮ ਪੰਜਾਬੀ ਨੇ।
ਹੂੰ। ਹੂੰ।
ਤਾਂ ਉਹ ਇਸ ਕਰਕੇ ਹੀ ਹੋਇਆ ਕਿਉਂਕਿ ਇਹਨਾਂ ਨੇ ਦੂਜਾ ਲਿਟਰੇਚਰ, ਬਾਹਰ ਦਾ ਲਿਟਰੇਚਰ ਕੁਛ ਪੜ੍ਹਿਆ ਹੋਇਆ ਹੈਗਾ, ਤਾਂ ਵੀ ਇਸ ਤਰ੍ਹਾਂ ਦੀ ਵੀ ਕਹਾਣੀ ਹੋ ਸਕਦੀ ਆ।
ਹੂੰ।
ਤੇ ਸਾਡੇ ਕੋਲ ਤਾਂ ਪੰਜਾਬੀ ਦੇ ਵਿੱਚ ਬਹੁਤ ਸਾਰਾ ਲਿਟਰੇਚਰ ਦੀਆਂ ਵਿਧਾਵਾਂ, ਪੂਰੀ ਦੀ ਪੂਰੀ ਵਿਧਾ ਜਿਵੇਂ ਨਾਵਲ ਦੀ ਆ, ਉਹ ਪ੍ਰਭਾਵ ਚੋਂ ਆਈ ਹੋਈ ਆ।
ਹੂੰ। ਹੂੰ। ਹੂੰ।
ਤਾਂ ਉਹ ਉਹ ਜੇ ਹੁਣ ਮੰਨ ਲਓ ਵੀ ਜਦੋਂ ਅੰਗਰੇਜ਼ ਆਏ ਨੇ ਇੱਥੇ, ਤਾਂ ਉਦੋਂ ਸਾਡੇ ਕੋਲੇ ਸਾਰਿਆਂ ਨੂੰ ਅੰਗਰੇਜ਼ੀ ਪਹਿਲਾਂ ਹੀ ਨਹੀਂ ਆਉਂਦੀ ਸੀ।
ਹੂੰ।
ਬਾਅਦ ਚੋਂ ਤਾਂ ਸਿੱਖ ਕੇ ਸਾਰਿਆਂ ਨੇ ਅੰਗਰੇਜ਼ੀ 'ਚ ਨਾਵਲ ਪੜ੍ਹੇ ਨੇ, ਪਰ ਸ਼ੁਰੂ ਦੇ ਵਿੱਚ ਉਹਨਾਂ ਨੇ ਜਿਹੜੇ ਅਨੁਵਾਦ ਕਰਾਏ ਨੇ ਦੋ ਨਾਵਲ ਪੰਜਾਬੀ ਦੇ ਵਿੱਚ, ਇੱਕ ਪਿਲਗ੍ਰਿਮਸ ਪ੍ਰੋਗਰੈਸ ਹਨਾ, ਜਿਹੜੀ ਮਸੀਹੀ ਮੁਸਾਫਰ ਦੀ ਯਾਤਰਾ, ਤੇ ਇੱਕ ਨਾਵਲ ਹੋਰ ਉਹਨਾਂ ਨੇ ਅਨੁਵਾਦ ਕਰਾਇਆ ਸੀਗਾ।
ਹੂੰ। ਹੂੰ।
ਉਹ ਦੋ ਨਾਵਲ ਅਨੁਵਾਦ ਕਰਾਏ ਸੀਗੇ। ਉਸ ਤੋਂ ਬਾਅਦ ਹੀ ਪੰਜਾਬੀ ਦੇ ਵਿੱਚ ਨਾਵਲ ਸ਼ੁਰੂ ਹੁੰਦਾ ਨਾ ਜਾ ਕੇ, ਉਹਦੇ ਉਹਦੇ ਮਤਲਬ ਉਹਦੇ ਕੰਟਰਾਸਟ ਦੇ ਵਿੱਚ ਹੀ ਭਾਈ ਵੀਰ ਸਿੰਘ ਨੇ ਨਾਵਲ ਲਿਖਿਆ ਫਿਰ।
ਨਹੀਂ, ਉਹ ਤਾਂ ਚੱਲ ਇਹ ਮਸਲਾ ਨਾ ਵੀ ਉਹ ਤਾਂ ਇਹਦਾ ਤਾਂ ਆਪਾਂ ਇੱਕ ਵਿਧਾ ਲੈ ਲਈ, ਮਤਲਬ ਲਿਖਤੀ ਰੂਪ ਵਾਲੀ ਲੈ ਲਈ।
ਹੂੰ ਹੂੰ
ਉਹਨਾਂ ਕੋਲੇ ਕਾਗਜ਼ ਸੀ ਜਾਂ ਕਲਮ ਪਹਿਲਾਂ ਆ ਗਈ ਤਾਂ ਉਹਨਾਂ ਨੇ ਨਾਵਲ ਲਿਖ ਲਿਆ, ਪਰ ਇਹਦਾ ਮਤਲਬ ਐਂ ਤਾਂ ਨਹੀਂ ਵੀ ਪੰਜਾਬੀ ਖੇਤਰ ਵਾਲੇ ਬੰਦੇ ਸੀ ਜਿਹੜੇ ਇੱਥੇ ਰਹਿੰਦੇ ਸੀ, ਉਹਨਾਂ ਕੋਲੇ ਕਹਾਣੀਆਂ ਨਹੀਂ ਸੀ।
ਹੂੰ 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 ਬਿਲਕੁਲ ਸੀ।
ਕਹਾਣੀਆਂ ਤਾਂ ਸੀਗੀਆਂ ਨਾ ਆਪਣੇ।
ਐਂ ਤਾਂ ਹੁਣ ਦੇਖੋ, ਜੇ ਆਪਾਂ ਜੋੜ ਕੇ ਦੇਖੀਏ, ਜ਼ਰੂਰੀ ਤਾਂ ਨਹੀਂ ਹੈਗਾ ਵੀ ਇਹ ਜਿਹੜਾ ਪੰਜਾਬੀ ਨਾਵਲ ਹੈ ਜਿਹੜਾ ਵੀ ਅੰਗਰੇਜ਼ਾਂ ਤੋਂ ਨਹੀਂ ਆਇਆ ਹੈਗਾ।
ਹਾਂ ਹਾਂ, ਵੀ ਵੀ ਇੱਕ
ਇਹਨੂੰ ਇੱਧਰ ਪੰਜਾਬ ਜਿਹੜੀ ਆਪਣੀ ਭਾਰਤੀ ਮਹਾਕਾਵ ਦੀ ਪਰੰਪਰਾ ਗਈ, ਉਹਦੇ ਨਾਲ ਵੀ ਤਾਂ ਜੋੜ ਸਕਦੇ ਹਾਂ।
ਹੂੰ
ਸਾਡੇ ਕੋਲ ਕਿੱਸਾ ਪਿਆ, ਬਸ ਉਹ ਮਤਲਬ ਵਰਸ ਦੇ ਵਿੱਚ ਹੈ, ਤੇ ਨਾਵਲ ਜਿਹੜਾ ਉਹ ਵਾਰਤਕ ਦੇ ਵਿੱਚ ਆ ਜਾਂਦਾ ਹੈਗਾ।
ਹੂੰ ਹੂੰ ਹੂੰ
ਸਾਡੇ ਕੋਲ ਕਹਾਣੀ ਤਾਂ ਉਹੀ ਹੈ ਨਾ, ਹੀਰ ਨੂੰ ਵਰਸ ਚ ਵਾਰਤਕ ਚ ਲਿਖ ਲਾ, ਨਾਵਲ ਬਣ ਜੂਗਾ ਉਹ।
ਹੂੰ ਹੂੰ
ਗੱਲ ਤਾਂ ਇਹ ਆ, ਪਰ ਸਾਡੇ ਕੋਲ ਕਿਉਂਕਿ ਉਹੀ ਚੱਕਰ ਜਿਹੜੀ ਤੁਸੀਂ ਕਹਿੰਦੇ ਹੋ ਪੈਨ ਪੇਪਰ ਦਾ, ਸਾਡੇ ਕੋਲ ਛਪਾਈ ਦੇ ਸਾਧਨ ਘੱਟ ਸੀ, ਤਾਂ ਅਸੀਂ ਉਹਨੂੰ ਕਵਿਤਾ 'ਚ ਲਿਖਿਆ ਤਾਂ ਕਿ ਯਾਦ ਰੱਖਿਆ ਜਾ ਸਕੇ, ਹਨਾ।
ਹੂੰ। ਯਾਦ ਰੱਖਿਆ ਜਾ ਸਕੇ, ਹਾਂ।
ਉਹਨਾਂ ਕੋਲ ਛਾਪਾਖਾਨਾ ਆ ਗਿਆ, ਉਹਨਾਂ ਦੇ ਕੋਲ ਨਾਵਲ ਪਹਿਲਾਂ ਆ ਗਿਆ।
ਪਹਿਲਾਂ।
ਪਰ ਇਹ ਚੱਕਰ ਆ ਵੀ ਇਹਦਾ ਮੈਂ ਤਾਂ ਤੁਹਾਨੂੰ ਇਹ ਇੰਪੋਰਟੈਂਸ ਦੱਸਣ ਦੀ ਗੱਲ ਕਰ ਰਿਹਾ ਸੀਗਾ ਵੀ ਕਿਸੇ ਹੋਰ ਭਾਸ਼ਾ ਦੇ, ਕਿਸੇ ਹੋਰ ਖਿੱਤੇ ਦੇ ਲਿਟਰੇਚਰ ਨਾਲ ਸੰਪਰਕ 'ਚ ਆਉਣ ਨਾਲ ਕਿਸੇ ਵੀ ਖਿੱਤੇ ਦੇ ਵਿੱਚ ਬਦਲਾਅ ਹੁੰਦੇ ਨੇ, ਨਵਾਂ ਕੁਛ ਉੱਭਰ ਕੇ ਆਉਂਦਾ।
ਹੂੰ। ਮਤਲਬ ਆਪਾਂ ਇਹ ਇਹ ਕਹਿ ਸਕਦੇ ਹਾਂ ਵੀ ਜਦੋਂ ਤੁਸੀਂ ਦੋ ਵਾਕ ਕਿਸੇ ਖੇਤਰ ਦੀਆਂ ਭਾਸ਼ਾਵਾਂ ਦੇ ਪੜ੍ਹੋਗੇ ਤਾਂ ਇੱਕ ਨਵਾਂ ਵਾਕ ਨਿਕਲ ਗਿਆ।
ਹੂੰ ਨਵਾਂ ਉਹ ਮਤਲਬ ਦੋ ਤੁਹਾਡੇ ਕੋਲ ਦੋ ਵੱਖਰੇ ਵੱਖਰੇ ਵਿਚਾਰ ਨੇ।
ਹਾਂ, ਜਾਂ ਨਵਾਂ ਸ਼ਬਦ ਨਿਕਲ ਗਿਆ।
ਜਿਹੜੀ ਸਾਡੀ ਪਰੰਪਰਾ, ਹੁਣ ਤੁਸੀਂ ਦੇਖੋ, ਜਿਹੜੀ ਆਪਾਂ ਹੁਣ ਵੀ ਥੋੜ੍ਹਾ ਟਾਈਮ ਪਹਿਲਾਂ ਗੱਲ ਕਰ, ਸਾਡੀ ਪਰੰਪਰਾ ਕੀ ਕਹਿੰਦੀ ਆ ਵੀ ਧਰਤੀ ਕਿਵੇਂ ਬਣੀ, ਹਨਾ।
ਹੂੰ
ਜਿਹੜੀ ਹੈਗੀ ਹੁਣ ਜਿਹੜੀ ਉਧਰੋਂ ਡਾਰਵਿਨ ਵਾਲੀ ਤੇ ਸਾਰੀ ਮਾਰਕਸਵਾਦੀ ਥਿਊਰੀ, ਉਹ ਹੋਰ ਤਰ੍ਹਾਂ ਕਹਿੰਦੀ ਹੈ। ਜਦੋਂ ਦੋਵੇਂ, ਜਦੋਂ ਜਿੰਨਾ ਟਾਈਮ ਸਾਨੂੰ ਪਤਾ ਨਹੀਂ ਤਾਂ ਸਾਡਾ ਸਾਰਾ ਸਾਹਿਤ, ਸਾਡਾ ਸਾਰਾ ਫਲਸਫਾ ਉਸੇ ਚੀਜ਼ ਦੇ ਉੱਤੇ ਕੇਂਦਰਿਤ ਹੈ। ਪਰ ਜਦੋਂ ਅਸੀਂ ਉਹਨਾਂ ਦੇ ਅਨੁਵਾਦ ਪੜ੍ਹੇ, ਹਨਾ, ਸਾਨੂੰ ਲੱਗਿਆ ਵੀ ਇਹ ਵੀ ਇੱਕ ਵਿਚਾਰ ਆ, ਹਨਾ।
ਹੂੰ
ਕੁਛ ਨੇ ਉਹਨੂੰ ਸਿੱਧਾ ਅਪਣਾਇਆ, ਕੁਛ ਨੇ ਇਹਨੂੰ ਸਿੱਧਾ ਅਪਣਾਇਆ, ਪਰ ਕਈਆਂ ਨੇ ਵਿੱਚ ਵਿਚਾਲੇ ਦਾ ਰਾਹ ਵੀ ਕੱਢਿਆ।
ਹਨਾ।
ਹੂੰ।
ਤਾਂ ਉਹ ਚੱਕਰ ਇਹੀ ਆ ਵੀ ਉਹਦੇ ਨਾਲ ਇਕੱਲਾ ਸਾਹਿਤ ਪੜ੍ਹਨ ਨਾਲ ਇਕੱਲਾ ਸੌ ਸਵਾਦ ਹੀ ਨਹੀਂ ਆਉਂਦਾ, ਉਹਨਾਂ ਦੇ ਲ- ਫਲਸਫਾ ਵੀ ਆਉਂਦਾ, ਉਹਨਾਂ ਦੀਆਂ ਕਹਾਣੀਆਂ ਵੀ ਆਉਂਦੀਆਂ ਨੇ।
ਹੂੰ। ਹੂੰ। ਹੂੰ।
ਤਾਂ ਉਹਦੇ ਨਾਲ ਸਾਨੂੰ ਉਹਨਾਂ ਦੇ ਜੀਵਨ ਬਾਰੇ ਵੀ ਪਤਾ ਲੱਗਦਾ, ਅਸੀਂ ਸ- ਆਪਦੇ ਜੀਵਨ 'ਚ ਵੀ ਕੁਛ ਨਾ ਕੁਛ ਬਦਲਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ।
ਇਹ ਸਾਰਾ ਹੈ ਉਹਦੇ 'ਚ।
ਹੂੰ।
ਮੈਂ ਭੁੱਲ ਜਾਂਦਾ ਕੈਮਰੇ, ਮੈਂ ਕੈਮਰੇ ਤੇ ਕਰ ਹੀ ਨਹੀਂ ਸਕਦਾ ਉਨੀ ਕੁ।
ਤੂੰ ਹੀ ਦੱਸ।
ਕਿਉਂ ਨਹੀਂ ਕਰ ਗੱਲ ਕਰ।
ਦੱਸ ਤਾਂ ਸਹੀ ਤੂੰ।
ਮੈਂ ਸ਼ੁਰੂ ਤੋਂ ਹੀ ਕੋਈ ਗੱਲ ਨਹੀਂ।
ਤੈਨੂੰ ਤੁਸੀਂ ਤੂੰ ਆਕਾਸ਼, ਤੂੰ ਵੀ ਕਿਤਾਬਾਂ ਪ- ਪੜ੍ਹੀਆਂ ਬਾਹਰਲੀਆਂ, ਮਤਲਬ ਜ- ਬਾਹਰਲੇ ਤੋਂ ਭਾਵ ਇਹ ਹੈ ਕਿ
ਹੂੰ। ਹੁਣ ਇੱਥੇ ਕਹਾਣੀ ਇਹ ਆ ਗਈ ਨਾ, ਮੈਂ ਤਾਂ ਕੈਮਰੇ 'ਚ ਮੈਨੂੰ ਦੀ ਗੱਲ ਹੀ ਨਹੀਂ ਧਿਆਨ ਦੇ ਵਿੱਚ ਕਿੱਥੇ ਤੇ ਗੱਲ ਤਾਂ ਸਾਡੀ।
ਮੈਂ ਸਵਾਲ ਤੈਨੂੰ ਦੁਬਾਰੇ ਦੁਬਾਰੇ ਪਾ
ਹਾਂ ਹਾਂ, ਠੀਕ ਹੈ।
ਸਵਾਲ ਛੱਡ ਦੇ।
ਦਿੰਦਾ ਵੀ ਸਵਾਲ ਇਹੀ ਆ ਵੀ ਤੂੰ ਹਿੰਦੀ ਦਾ ਜਿਹੜਾ ਸਾਹਿਤ ਪੜ੍ਹਿਆ ਔਰ ਅੰਗਰੇਜ਼ੀ ਦਾ ਪੜ੍ਹਿਆ, ਹੋ ਸਕਦਾ ਤੂੰ ਹੋਰ ਭਾਸ਼ਾਵਾਂ ਦਾ ਪੜ੍ਹਿਆ ਜਾਂ ਨਹੀਂ ਪੜ੍ਹਿਆ, ਜਿੰਨੀ ਕੁ ਮੈਨੂੰ ਸ- ਪਤਾ ਤੇਰੇ ਬਾਰੇ। ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਵੀ ਆਪਾਂ ਨੂੰ ਅਨੁਵਾਦ ਕਰਨ ਦੀ ਕਿਉਂ ਲੋੜ ਪੈ ਰਹੀ ਆ ਅੱਜ ਦੇ ਸਮੇਂ 'ਚ, ਵੀ ਉਹਦੀ ਉਹਦੀ ਕੀ ਮਹੱਤਤਾ?
ਯਾਰ ਮੈਨੂੰ ਲੱਗਦਾ ਵੀ ਦੁਨੀਆ ਭਰ ਦੇ ਵਿਚਾਰ ਨੇ, ਭਾਂਤ ਭਾਂਤ ਦੇ ਵਿਚਾਰ ਨੇ ਆਪਣੇ ਕੋਲ, ਆਪਣੀ ਪੰਜਾਬੀ ਇੱਥੋਂ ਦੀ ਜ਼ਬਾਨ ਦੇ ਜਿੰਨਾ ਕੁ ਆਪਾਂ ਇੱਥੇ ਸਮਝ ਰੱਖਦੇ ਆਪਣੇ ਕੋਲ ਆ ਗਏ, ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਹੋਰ ਬਹੁਤ ਸਾਰੇ ਵਿਚਾਰ ਸੀ, ਸਕਿੱਪ ਹੋ ਗਏ, ਰਹਿ ਗਏ ਕਿਤੇ ਨਾ ਕਿਤੇ।
ਹੂੰ।
ਉਹਨਾਂ ਨੂੰ ਜਾਣਨ, ਸਮਝਣ, ਪੜ੍ਹਨ, ਉਹਨਾਂ ਦੇ ਵਿਚਾਰ, ਮੈਨੂੰ ਲੱਗਦਾ ਅਨੁਵਾਦ ਦੀ ਲੋੜ ਹੈਗੀ ਸੀ ਸੱਭਿਅਤਾ ਤੋਂ ਸੱਭਿਅਤਾ ਨੂੰ ਸਮਝਣ ਦੀ, ਭਾਸ਼ਾ ਤੋਂ ਭਾਸ਼ਾ ਤੱਕ ਜਿਵੇਂ ਗੱਲ ਆਉਂਦੀ ਹੈ, ਬਹੁਤ ਸਾਰੀਆਂ ਗੱਲਾਂ ਇੱਕ ਇੱਕ ਜ਼ਬਾਨ 'ਚ ਹੋਰ ਆ, ਦੂਜੀ ਜ਼ਬਾਨ 'ਚ ਹੋਰ ਆ, ਉਹਨਾਂ ਚੀਜ਼ਾਂ ਨੂੰ ਸਮਝਣ ਵਾਸਤੇ।
ਹੂੰ। ਹੂੰ। ਸਹੀ ਹੈ। ਮ- ਉਹ ਗੱਲ ਉੱਥੇ ਹੀ ਆ ਗਈ, ਮਤਲਬ ਅ- ਅਰਸ਼ ਵਾਲੀ ਗੱਲ ਦੇ ਨਾਲ ਹੀ ਆ ਵੀ ਆਪਾਂ ਨੂੰ ਸਮਝਣ ਲਈ, ਨਵਾਂ ਵਾਕ ਸਿਰਜਣ ਲਈ ਅਨੁਵਾਦ ਅਨੁਵਾਦ ਕਰਨਾ ਵੀ ਤੇ ਪੜ੍ਹਨਾ ਵੀ ਠੀਕ ਆ।
ਹੂੰ। ਅਨੁਵਾਦ ਹੂੰ ਜ਼ਰੂਰੀ ਆ।
ਬਾਕੀ ਮੈਨੂੰ ਇੱਕ ਗੱਲ ਹੋਰ ਵੀ ਲੱਗਦੀ ਜਿਹੜੀ ਸਿੱਧੀ ਜੀ ਗੱਲ ਆ, ਉਹ ਇਹ ਵੀ ਆ ਵੀ ਰੋਜੀ ਰਿਜ਼ਕ ਵੀ ਬਣਦੀ ਆ ਸਾਰੇ ਕਾ, ਮਤਲਬ ਕਿਸੇ ਦੀ ਰੋਜੀ ਰਿਜ਼ਕ ਵੀ ਬਣਦੀ ਆ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਅ, ਜਿੰਨੇ ਅ, ਕਿਤਾਬਾਂ ਛਪ ਰਹੀਆਂ ਤਾਂ ਜਾਂ ਪੁਰਾਣੇ ਸਮੇਂ ਦੇ ਵਿੱਚ ਛਪ ਚੁੱਕੀਆਂ, ਉਹਨਾਂ ਦੇ ਕਾਪੀਰਾਈਟ ਕੁਝ ਕੁ ਸੀਮਿਤ ਸੀਮਿਤ ਪਬਲਿਸ਼ਰਾਂ ਕੋਲ ਹੀ ਨੇ, ਹਨਾ।
ਹੂੰ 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 ਹੂੰ
ਤਾਂ ਉਹ ਜੇ ਮੈਂ ਆਖਾਂ ਵੀ ਹੁਣ ਮੈਂ ਵੀ ਉਹ ਛਾਪ ਸਕਦਾ, ਤਾਂ ਮੈਂ ਛਾਪ ਨਹੀਂ ਸਕਦਾ।
ਨਸ਼ਾ।
ਫਿਰ ਮੇਰੇ ਕੋਲ ਇੱਕ ਇਹ ਵੀ ਰਾਹ ਮਿਲਦਾ ਨਿਕਲਦਾ ਕਿ ਆਪਾਂ ਕਿਉਂ ਨਾ ਅਨੁਵਾਦ ਛਾਪ ਲਈਏ, ਵੀ
ਹੂੰ।
ਉਹ ਤਾਂ ਹੈ।
ਬਹੁਤ ਸਾਰੇ ਇੱਦਾਂ ਦੇ ਕਾਪੀਰਾਈਟ ਫਰੀ ਨੇ, ਜਿਵੇਂ ਹੁਣ ਮੇਰਾ ਦਾਗਿਸਤਾਨ ਕਿਤਾਬ ਛਪ ਰਹੀ ਆ, ਮਾਂ ਨਾਵਲ ਉਹ ਛਪ ਰਿਹਾ ਹਨਾ, ਗੋਰਕੀ ਦੀਆਂ ਕਹਾਣੀਆਂ ਛਪ ਰਹੀਆਂ,
ਹੂੰ
ਛਪ ਰਹੀ
ਕੋਈ ਵੀ ਛਾਪ ਸਕਦਾ।
ਹੂੰ
ਤਾਂ ਇਹ ਵੀ ਇੱਕ ਕਾਰਨ ਹੈ ਕਿ ਅਨੁਵਾਦ ਵੱਧ ਆ ਰਿਹਾ ਤੇ ਕਿਉਂਕਿ ਰੋ- ਰੋਜੀ ਰਿਜ਼ਕ ਦਾ ਵੀ ਮਸਲਾ ਹੋ ਜਾਂਦਾ।
ਹੂੰ
ਮਸਲਾ।
ਹੂੰ
ਤੇ ਬਾਕੀ ਭਾਈ ਮ- ਮੈਨੂੰ ਜਿਹੜੀ ਗੱਲ ਮ- ਮੈਨੂੰ ਵੀ ਲੱਗਦੀ ਉਹ ਇਹ ਵੀ ਆ ਕਿ ਅ, ਕਹਾਣੀਆਂ ਆਉਂਦੀਆਂ ਬਾਹਰੋਂ, ਮਤਲਬ ਕਿਸੇ ਹੋਰ ਖੇਤਰ 'ਚ ਵਾਪਰੀ ਕਹਾਣੀ ਆਪਣੇ ਨਾਲ ਇੱਧਰ ਵਾਪਰੀ ਕਹਾਣੀ ਨਾਲ ਕਈ ਵਾਰੀ ਜਮਾਂ ਹੀ ਇੱਦਾਂ ਹੀ ਲੱਗਦੀ ਵੀ ਮੇਰੇ ਨਾਲ ਵੀ ਵਾਪਰੀ ਵੀ ਇਹ ਕਹਾਣੀ ਆ,
ਹੂੰ
ਹੂੰ।
ਹੈ ਨਾ। ਤਾਂ ਬ- ਅ, ਮੇਰੇ ਉਹ ਕਲਰਕ ਕਹਾਣੀ ਯਾਦ ਆ ਗਈ ਉਹਦੀ, ਹੈ ਨਾ, ਉਹਦੀ ਮੈਂ ਪੜ੍ਹੀ ਸੀ ਚੈਖੋਵ ਦੀ, ਹੈ ਨਾ।
ਹਾਂ, ਦੀ ਚੈਖਵ ਦੀ, ਚੈਖਵ ਦੀ ਕਹਾਣੀ, ਕਲਰਕ, ਕਲਰਕ ਦੀ ਮੌਤ,
ਉਹ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਐਂ ਲੱਗੂ ਵੀ ਸ਼ਾਇਦ ਇਹ ਹਾਂ ਇੱਦਾਂ ਦੀ ਆ।
ਸਾਡੀ ਕਹਾਣੀ। ਹਾਂ,
ਜਦੋਂ ਮਾਂ ਨਾਵਲ ਪੜ੍ਹਦੇ ਆ ਉਦੋਂ ਵੀ ਅ, ਭਾਵੇਂ ਨਾਮ ਉਹਨਾਂ ਦੇ ਉਹਨਾਂ ਦੇ ਰਸ਼ੀਅਨ ਦੇ ਨੇ,
ਵੱਖਰੇ।
ਰਸ਼ੀਅਨ ਨੇ, ਪਰ ਸਾਡੇ ਕਹਾਣੀਆਂ ਮਿਲਦੀਆਂ।
ਹਾਂ, ਪਰ ਕੁਝ ਕੁ ਹਾਂ ਕੁਝ ਕੁ ਉਹਦੀਆਂ ਮਹਿਕਾਂ ਜਿਹੜੀਆਂ ਉਹ ਨਾਵਲ 'ਚ ਦੱਸਦਾ, ਥਾਵਾਂ ਦੱਸਦਾ, ਕੁਝ ਕੁ ਦਰੱਖਤਾਂ ਬਾਰੇ ਗੱਲ
ਹੂੰ
ਦੁਨੀਆ ਭਰ ਦੀਆਂ ਜਾਤਕ ਕਥਾਵਾਂ ਐਵੇਂ ਨੇ, ਇੱਕੋ ਇੱਕੋ ਕਿਸੇ ਦੇ ਕਿਰਦਾਰ ਬਦਲ ਗਏ, ਕਿਸੇ ਦਾ ਭੂਗੋਲਿਕ ਖਿੱਤਾ ਬਦਲ ਗਿਆ, ਉਸ ਹਿਸਾਬ ਨਾਲ ਕਹਾਣੀ ਬਦਲ ਗਈ, ਕਿਸੇ ਦੇ ਵਿੱਚ ਬੰਦਾ ਤੇ
ਕਰਦਾ। ਹਾਂ
ਹੂੰ
ਕਿਸੇ ਦੇ ਵਿੱਚ ਔਰਤ ਹੋ ਗਈ, ਕਿਸੇ ਦੇ ਵਿੱਚ ਪੰਛੀ ਸੀ, ਕਿਸੇ ਵਿੱਚ ਕਿਸੇ ਤਰ੍ਹਾਂ ਹੋ ਗਿਆ।
ਹਾਂ, ਜਿਵੇਂ ਆਪਾਂ ਹਰਪਾਲ ਪੰਨੂ ਦੀ ਅ, ਬਾ- ਬਾਬੇ ਨੇ ਕਿਤਾਬ ਕੀਤੀ ਅਨੁਵਾਦ, ਰਾਜਸਥਾਨੀ ਕਥਾ ਜਿਹੜੀ ਹੈਗੀ ਕਹਾਣੀ,
ਹੂੰ
ਹਾਂ, ਉਹ
ਹਾਂ,
ਹੁਣ ਉਹਦੇ 'ਚ ਵੀ ਜਿਹੜੀਆਂ ਰਾਜਸਥਾਨ ਕਹਾਣੀ ਵਾਪਰੀਆਂ, ਮਤਲਬ ਕਹਾ- ਉਹ ਲੋਕ ਕਥਾਵਾਂ ਨੇ, ਉਹ ਆਪ- ਆਪਣੇ ਵੀ ਉਹੀ ਨੇ, ਮਤਲਬ ਸੇਮ ਹੀ ਲੋਕ।
ਕਹਾਣੀਆਂ ਉਹੀ ਨੇ। ਲੋ ਇਹ ਤਾਂ ਗੱਲ ਜਦੋਂ ਅਨੁਰਾਧਾ ਨੇ ਦੂਸਰੀ ਕਿਤਾਬ ਲਿਖੀ ਸੀਗੀ ਲੋਕ ਜੋ ਮੇਰੇ ਵਿੱਚ ਰਹਿ ਗਏ, ਤੇ ਤੁਸੀਂ ਉਹਦੀ ਭੂਮਿਕਾ ਪੜ੍ਹੀ ਹੋ, ਮੈਨੂੰ ਉਹਦੀ ਗੱਲ ਫੇਰ ਯਾਦ ਆ ਗਈ। ਉਹ 'ਚ ਉਹੀ ਗੱਲ ਕਹਿੰਦੀ ਕਹਿੰਦੀ ਵੀ ਸਾਰੇ ਕਿਤੇ ਸਾਰਿਆਂ ਦੀ ਲੋਕਧਾਰਾ ਇੱਕੋ ਜਿਹੀ ਹੈ। ਕਹਿੰਦੀ ਕੋਈ ਇਹੋ ਜਿਹਾ ਮੁਲਕ ਨਹੀਂ ਹੈਗਾ ਜਿੱਥੇ ਲੋਕ ਇਹ ਕਹਿੰਦੇ ਹੋਣ ਵੀ ਮਿਹਨਤ ਮਾੜੀ ਹੈ
ਹੂੰ
ਹੂੰ।
ਹਨਾ ਤੇ ਚੋਰੀ ਚੰਗੀ ਹੈ ਹਨਾ।
ਹੂੰ
ਸਾਰੀਆਂ ਸਾਡੀਆਂ ਸਾਡੇ ਲੋਕ ਨੇ ਜਿਹੜੇ ਸੋਚਦੇ ਇੱਕ ਤਰ੍ਹਾਂ ਨੇ, ਸਾਰਾ ਕੁਝ ਇੱਕ ਤਰ੍ਹਾਂ ਨਾਲ ਕਰਦੇ ਨੇ, ਬਸ ਸਾਡੇ ਭਾਸ਼ਾ ਤੇ ਖਿੱਤੇ ਵੱਖਰੇ ਨੇ, ਸਾਡੇ ਨਾਮ ਵੱਖਰੇ ਨੇ ਹਨਾ।
ਭਾਸ਼ਾ ਦੇ ਚਿੰਨ੍ਹ ਵੱਖਰੇ ਬਣ ਜਾਂਦੇ ਆ।
ਹਾਂ ਬਸ ਇੰਨਾ ਇੰਨਾ ਫਰਕ ਹੈ ਤੇ ਉਹ ਸਾਡੇ ਵਿੱਚ ਇੰਨਾ ਡਿਫਰੈਂਸ ਹੋਣ ਦੇ ਸਾਰ ਇੰਨੀ ਵਾਟ ਹੈ ਤੇ ਉਹ ਤਾਂ ਬਦਲਦੀ ਜਾਂਦੀ। ਪੰਜਾਬੀਆਂ ਨੇ ਤਾਂ ਪਹਿਲਾਂ ਵੀ ਅਖਾਣ ਘੜੇ ਹੋਏ ਵੀ ਬਾਰਾਂ ਕੋ ਦਸ ਕੋ ਤੇ ਬੋਲੀ ਬਦਲ ਜਾ।
ਦਸ ਤੇ ਬੋਲੀ ਬਦਲ।
ਹਾਂ, ਤੇ ਆਪਣੇ ਬੋਲੀ ਦਾ ਤੇ ਉਹ ਬੋਲੀ ਬਦਲਣ ਦਾ ਹੀ ਫਰਕ ਹੈ।
ਹੂੰ
ਤੇ ਸਾਨੂੰ ਲੱਗਦਾ ਵੀ ਜੇ ਅਸੀਂ ਉਹਨਾਂ ਨੂੰ ਦੁਬਾਰੇ ਆਪਦੀ ਬੋਲੀ 'ਚ ਲੈ ਕੇ ਆ ਸਕਦੇ ਹਾਂ ਤਾਂ ਉਹਦੇ ਨਾਲ ਇਹ ਆ ਵੀ ਸਾਡਾ ਸੰਪਰਕ ਉਹਨਾਂ ਨਾਲ ਜ਼ਿਆਦਾ ਗੂੜਾ ਹੁੰਦਾ। ਅਸੀਂ ਰਸ਼ੀਅਨਾਂ ਨਾਲ ਤਾਂ ਹੀ ਨੇੜਤਾ ਮਹਿਸੂਸ ਕਰਦੇ ਹਾਂ ਕਿਉਂਕਿ ਅਸੀਂ ਪੰਜਾਬੀ ਦੇ ਵਿੱਚ ਰਸ਼ੀਅਨ ਲਿਟਰੇਚਰ ਦਾ ਯਾਨੀ ਕਿ ਬਹੁਤ ਵੱਡਾ ਹੱਥ ਹੈ ਪਾਠਕ ਬਣਾਉਣ ਦੇ ਵਿੱਚ ਵੀ ਤੇ ਲੋਕਾਂ ਨੂੰ ਪੜ੍ਹਨ ਲਾਉਣ ਦੇ ਵਿੱਚ ਵੀ, ਹੈ ਨਾ।
ਹੂੰ
ਪਿੱਛੇ ਜਿਹੇ ਨਾ ਮੈਂ ਇੱਕ ਸੰਸਕ੍ਰਿਤ ਦੀ ਕਿਤਾਬ ਲੱਭੀ, ਕਿਤੇ ਸਕਰੋਲ ਕਰਦਾ ਸੀ ਵੈਬ ਉੱਤੇ, ਤੇ ਇੱਕ ਉਹਦਾ ਨਾਮ ਸੀਗਾ ਕਥਾ ਸਰਿਤ ਸਾਗਰ।
ਹੂੰ ਹੂੰ
ਉਹ ਫਿਰ ਮੈਂ ਲੱਭ ਲਭਾ ਕੇ ਹਿੰਦੀ ਹੁੰਦੀ ਚ ਲੱਭ ਲਈ ਉਹ ਕਹਾਣੀ। ਉਹ ਕਿਤਾਬ ਜਦੋਂ ਮੈਂ ਪੜ੍ਹੀ, ਉਹਦੇ ਵਿੱਚ ਕਥਾ ਰਸ ਇਸ ਹਿਸਾਬ ਨਾਲ ਵੀ ਕਹਾਣੀ ਤੋਂ ਕਹਾਣੀ ਤੋਂ ਕਹਾਣੀ ਤੋਂ ਕਹਾਣੀ, ਇਸ ਤਰ੍ਹਾਂ ਕਹਾਣੀ ਚੱਲਦੀ ਹੈ। ਤੇ ਹਾਂ, ਉਦੋਂ ਬਾਅਦ ਜਦੋਂ ਮੈਂ ਉਹਨੂੰ ਪੜ੍ਹ ਰਿਹਾ ਸੀ, ਵਿਕਰਮ ਬੇਤਾਲ ਵੀ ਵਿੱਚ ਆ ਜਾਂਦਾ, ਜਾਤਕ ਕਥਾਵਾਂ ਵਿੱਚ ਆ ਜਾਂਦੀਆਂ, ਪੰਚਤੰਤਰ ਦੀਆਂ ਕਥਾਵਾਂ, ਉਹ ਮਤਲਬ ਜਿੰਨਾ ਵੀ ਸੰਸਕ੍ਰਿਤ ਤੇ ਹਿੰਦੀ ਦਾ ਲਿਟਰੇਚਰ ਸਾ ਉਹ ਵਿੱਚ ਆ ਜਾਂਦਾ।
ਕਹਾਣੀਆਂ ਵਿੱਚ ਕਹਾਣੀਆਂ।
ਹੂੰ
ਬਾਅਦ ਦੇ ਵਿੱਚ ਉਹ ਜਦੋਂ ਅੱਗੇ ਅੱਗੇ ਪੜ੍ਹਦੇ ਜਾਂਦੇ ਹਾਂ, ਯੂਨਾਨੀ ਫ- ਸਪੇਨੀ ਫਿਲਮਾਂ, ਹੋਰ ਫਿਲਮਾਂ ਬਣੀਆਂ, ਕਿੰਨੀਆਂ ਫਿਲਮਾਂ ਦੇ ਜਿਹੜੇ ਥਾਟ ਸੀਗੇ ਉਸ ਕਿਤਾਬ ਦੇ ਵਿੱਚੋਂ ਲੱਗਦੇ ਵੀ ਯਾਰ ਜਿਵੇਂ ਸਾਰਾ ਕੁਛ ਇਸੇ ਕਿਤਾਬ ਦੇ ਵਿੱਚੋਂ ਹੁੰਦਾ।
ਹੂੰ
ਸਹੀ ਆ। ਮੈਂ
ਜਿਵੇਂ ਆਪਾਂ ਬਾਬੇ ਦੀ ਪੰਨੂ ਦੀ ਕਿਤਾਬ ਨਹੀਂ ਇੱਕ ਉਹ ਕੀ ਸਾਗਰ ਆ ਉਹ ਵਿਜੇਨੰਦ ਬੇਥਾ ਦੀ ਕਿਤਾਬ ਆ ਜਿਹੜੀ ਜਿਹੜੀ ਉਹਨਾਂ ਨੇ ਬਾਤਾਂ ਵਾਲੀ ਫੁਲਵਾੜੀ, ਉਹ ਰਾਜਸਥਾਨੀ ਲੋਕ ਕਥਾਵਾਂ, ਉਹ ਸਾਰੀਆਂ ਕਿਤੇ ਨਾ ਕਿਤੇ ਜਦੋਂ ਤੂੰ ਕਥਾ ਸਰਿਤ ਸਾਗਰ ਪੜ੍ਹੇਂਗਾ, ਕਿਤੇ ਨਾ ਕਿਤੇ ਕਿਰਦਾਰ, ਕਹਾਣੀ ਕੁਛ ਨਾ ਕੁਛ ਬਦਲ ਕੇ ਉਹ ਲੱਗਦਾ ਉਹ ਕਿਤਾਬ ਦੇ ਵਿੱਚ ਪਹਿਲਾਂ ਹੀ ਪਿਆ।
ਹੂੰ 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 ਫਿਰ ਆ ਉੱਥੇ ਹੀ ਫਿਲਾਸਫੀ ਵਾਲੀਆਂ ਗੱਲਾਂ ਆ ਜਾਂਦੀਆਂ ਨਾ ਵੀ ਦੁਨੀਆ ਦੇ ਵਿੱਚ ਪਿਆਰ ਮੁਹੱਬਤ ਵੀ ਹੁੰਦਾ ਤੇ ਰਿਸ਼ਤੇ ਵੀ ਹੈਗੇ ਨੇ
ਹਾਂ
ਰਿਸ਼ਤੇ ਵੀ ਹੈਗੇ ਆ,
ਔਰ ਕੁਦਰਤ ਵੀ ਹੈਗੀ ਆ ਸਾਰੇ ਥਾਂ ਹਨਾ, ਜਿੱਥੇ ਹੈਗੀ ਆ, ਜਿੱਥੇ ਬੰਦਾ ਸਾਹ ਲੈਂਦਾ, ਜੀਵ ਜੰਤੂ ਹੈਗੀ ਆ, ਤਾਂ ਕਹਾਣੀਆਂ ਵਾਪਰਨੀਆਂ, ਕਹਾਣੀਆਂ
ਹਾਂ
ਸੁਭਾਵਿਕ ਆ।
ਵਰਤਣੀਆਂ ਲਾਜ਼ਮੀ ਆ ਤੇ ਬਣਦੀਆਂ ਰਹਿਣਗੀਆਂ।
ਹਾਂ ਤੇ ਉਹ ਫਿਰ ਇਹ ਹੈ ਨਾ, ਇਕੱਲੀ ਕਹਾਣੀ ਵੀ ਨਹੀਂ ਨਾ ਹੈਗੀ ਉਹ, ਉਹਦੇ ਵਿੱਚ ਉਹਨਾਂ ਦਾ ਫਲਸਫਾ ਵੀ ਹੈ ਜੀਵਨ ਦਾ, ਉਹ ਜ਼ਿੰਦਗੀ ਨੂੰ ਦੇਖਦੇ ਕਿਵੇਂ ਨੇ।
ਹੂੰ ਹੂੰ ਹੂੰ
ਖਾਸ ਕਰਕੇ ਜਿਹੜੀ ਲੋਕ ਕਹਾਣੀ ਹੈ ਨਾ, ਜਿਵੇਂ ਅਸੀਂ ਕੱਲ੍ਹ ਕਿਤੇ ਗੱਲ ਕਰ ਰਹੇ ਸੀ ਕਿਸੇ ਬੰਦੇ ਦਾ ਕੋਈ ਰਿਸਰਚ ਦੇ ਕੋਈ ਟੌਪਿਕ ਦੇ ਉੱਪਰ, ਤਾਂ ਉਹ ਕਹਿ ਰਿਹਾ ਸੀ, ਕਹਿੰਦਾ ਵੀ ਜਿਹੜਾ ਲੋਕਾਂ ਦੀ ਇਹ ਕਹਾਣੀਆਂ ਬਣਾਈਆਂ ਨੇ ਲੋਕਾਂ ਨੇ, ਕਿਸੇ ਨੇ ਇਹ ਲਿਖਿਆ ਹੋਇਆ ਸੀਗਾ ਆਪਦੇ ਆਰਟੀਕਲ 'ਚ ਵੀ ਲੋਕਾਂ ਨੇ ਜਿਹੜੀਆਂ ਹਰ ਜਗ੍ਹਾ ਦੇ ਲੋਕਾਂ ਨੇ ਆਪਦੇ ਅੰਦਾਜ਼ੇ ਲਾਏ ਨੇ, ਕਲਪਨਾ ਲਾਈਆਂ, ਤਾਂ ਅਸੀਂ ਉਹਦੇ ਨਾਲ ਇਸੇ ਗੱਲ ਤੇ ਬਹਿਸੇ ਸੀਗੇ ਵੀ ਜੀ ਉਹ ਅੰਦਾਜ਼ੇ ਨਹੀਂ ਹੈਗੇ, ਉਹਨਾਂ ਦਾ ਜੀਵਨ ਫਲਸਫਾ ਹੈ।
ਹੂੰ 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 ਹੂੰ
ਜੇ ਉਹ ਕਹਿੰਦੇ ਨੇ ਵੀ ਧਰਤੀ ਕਿਵੇਂ ਬਣੀ ਤੇ ਧਰਤੀ ਬਲਦ ਦੇ ਸਿੰਗਾਂ ਤੇ ਖੜੀ ਆ, ਉਹ ਨਿਰਾ ਪੂਰਾ ਅੰਦਾਜ਼ਾ ਜਾਂ ਨਿਰੀ ਪੂਰੀ ਕਹਾਣੀ ਨਹੀਂ ਹੈਗੀ। ਉਹ ਕਿਸੇ ਟਾਈਮ ਤੇ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਰਹੇ ਨੇ, ਉਹਨਾਂ ਦਾ ਫਲਸਫਾ ਹਨਾ, ਉਹ ਕੱਲੀ ਕਹਾਣੀ ਨਹੀਂ ਜਾਂ ਉਹ ਕੱਲੀ ਮਿੱਥ ਨਹੀਂ ਹੈਗੀ।
ਹੂੰ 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 ਹੂੰ
ਤਾਂ ਉਹਦੇ ਵਿੱਚ ਉਹ ਦੇਖਦੇ ਨੇ ਵੀ ਉਹ ਉਹਨਾਂ ਦਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਕਿਹੋ ਜਿਹਾ ਹਨਾ।
ਹੂੰ ਸਹੀ ਹੈ,
ਤੇ ਸਾਰੀ ਦੁਨੀਆ ਦੇ ਵਿੱਚ ਜਿੰਨਾ ਟਾਈਮ ਸਾਇੰਸ ਨਹੀਂ ਸੀ ਤਾਂ ਫਲਸਫਾ ਤਾਂ ਇਹੀ ਸੀ ਵੀ ਧਰਤੀ ਮਹਾਰਾਜ ਨੇ ਬਣਾਈ ਹੈ।
ਸਹੀ ਹੈ। ਬਾਬਾ, ਆਪਣਾ ਕੀ ਵਿਚਾਰ ਹੈ ਇਸ ਬਾਰੇ?
ਬਸ।
ਜਿਹੜੇ ਬਾਈਆਂ ਨੇ ਵਿਚਾਰ ਦਿੱਤੇ ਠੀਕ ਆ।
ਦੱਸ ਤੂੰ ਵੀ, ਤੂੰ ਤੂੰ ਕਿਵੇਂ ਘੱਟ ਆ?
ਕਿਹੜੀ ਗੱਲ ਦੇ ਵਿਚਾਰ ਬਾਈ?
ਵੀ ਅਨੁਵਾਦ ਤੇ- ਤੇ- ਤੇਰੇ ਕੋਲ ਵੀ ਇਹੀ ਸਵਾਲ ਕਰ ਦਿੰਦੇ ਆਪਾਂ ਵੀ ਅਨੁਵਾਦ ਕਿਉਂ ਜ਼ਰੂਰੀ ਆ? ਹਾਲਾਂਕਿ ਆਪਣੇ ਕੋਲੇ ਸਾਹਿਤ ਦੀ ਹੁਣ ਅੱਜ ਦੇ ਸਮੇਂ 'ਚ ਛਾਪਾ ਛਪਾਈ ਵਿਧਾ ਹੋ ਗਈ, ਭਾਵੇਂ ਸਾਹਿਤ ਦਾ ਹਰ ਇੱਕ ਰੂਪ ਹੈਗਾ, ਹਨਾ,
ਸਾਰਾ ਕੁਛ ਹੈ।
ਹਾਂ ਹਾਂ ਹਾਂ।
ਲੋ ਲਿਖਣ ਵਾਲੇ ਲੇਖਕ ਵੀ ਹੈਗੇ ਨੇ, ਕਵੀ ਵੀ ਨੇ, ਕਹਾਣੀਕਾਰ ਵੀ ਨੇ, ਨਾਵਲਕਾਰ ਵੀ ਨੇ, ਵਾਰਤਕਾਰ ਵੀ, ਸਾਰਾ ਕੁਝ ਹੀ ਹੈਗਾ, ਪਰ ਫਿਰ ਵੀ ਅਨੁਵਾਦ ਦੀ ਲੋੜ ਕਿਉਂ ਪੈ ਰਹੀ ਹੈ ਜਾਂ ਅਨੁਵਾਦ ਕਿਉਂ ਆ ਰਿਹਾ?
ਠੀਕ।
ਸੱਚੀ ਇਹਦੀ ਲੋੜ ਆ ਜਾਂ ਨਹੀਂ?
ਅਨੁਵਾਦ ਤਾਂ ਬਈ ਜਿਵੇਂ ਹੁਣ ਆਪਣੀ, ਜਿਵੇਂ ਤੁਸੀਂ ਕਿਹਾ ਵੀ ਆਹ ਸੋਰਸ ਕਈਆਂ ਕੋਲੇ ਕੀਤੇ ਪਏ ਨਾ, ਪੱਕੇ ਤੌਰ 'ਤੇ ਰੱਖੇ ਰੱਖੇ ਆ, ਵੀ ਉਹ ਨਹੀਂ ਦਿੰਦੇ ਗੇ ਉਵੇਂ ਕਰਕੇ।
ਹਾਂ ਹਾਂ ਹਾਂ
ਅਤੇ ਜਿਵੇਂ ਆਹ ਹੁਣ ਆਪਣੀ ਆਹ ਤੁਸੀਂ ਜਿਵੇਂ ਕਿਤਾਬ ਹੀ ਕੀਤੀ ਅਨੁਵਾਦ ਵਾਲੀ, ਹੈ ਨਾ, ਐਵੇਂ ਚੀਜ਼ਾਂ ਫਿਰ ਬਾਹਰ ਆਉਣੀਆਂ ਚਾਹੀਦੀਆਂ ਨੇ ਮੇਰੇ ਹਿਸਾਬ 'ਤੇ ਤਾਂ, ਹੈ ਨਾ।
ਹਾਂ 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 ਸਹੀ ਆ।
ਜਿਵੇਂ ਅਸੀਂ ਪਾਕਿਸਤਾਨ ਦੇ ਸਫ਼ਰ ਕਿਤਾਬ ਕੀਤੀ ਸੀਗੀ, ਉਹ ਵੀ ਅਨੁਵਾਦ ਹੈਗਾ।
ਹਾਂ ਹਾਂ ਸਹੀ। ਹਾਂ।
ਹੁਣ ਕਈ ਚੀਜ਼ਾਂ ਜਿਵੇਂ ਸੱਪ ਨੂੰ ਕੁੰਡਲੀ ਮਾਰ ਕੇ ਰੱਖ ਲੈਂਦੇ ਆ ਕਈ, ਮੇਰੇ ਹਿਸਾਬ 'ਚ ਆਉਣੀਆਂ ਜ਼ਰੂਰੀ ਚਾਹੀਦੀਆਂ ਨੇ ਬਾਹਰ, ਹੈ ਨਾ।
ਹੂੰ ਹੂੰ
ਜੇ ਕੋਈ ਪਾਠਕ ਪੜ੍ਹਨ ਵਾਲੇ ਤਿਆਰ ਨੇ ਤਾਂ ਚੀਜ਼ ਵੀ ਉਹਨਾਂ ਕੋਲ ਆਉਣੀ ਚਾਹੀਦੀ ਹੈਗੀ।
ਹੂੰ ਮਤਲਬ ਇਹੀ ਬ- ਬ- ਕਿਤੇ ਨਾ ਕਿਤੇ ਅਰਸ਼ ਵੱਡੀ ਸਮੱਸਿਆ ਇਹ ਵੀ ਆ।
ਇਹ ਹੈ ਬਈ
ਹਾਂ
ਹੁਣ
ਬਹੁਤ ਵੱਡੀ
ਵੀ।
ਜੇ ਕੋਈ ਰਣਜੀਤ ਸਿੰਘ 'ਤੇ ਕਿਤਾਬ ਪੜ੍ਹਨਾ ਚਾਹੁੰਦਾ ਗਾ, ਵੀ ਜਿਹੜਾ ਡਾਟਾ ਹੁਣ ਕਿਸੇ ਕੋਲ ਸਾਂਭਿਆ ਪਿਆ ਹੈਗਾ ਉਹ ਬਾਹਰ ਆਉਣਾ ਚਾਹੀਦਾ ਗਾ।
ਸਮੱਸਿਆ। ਬਿਲਕੁਲ।
ਜਿਵੇਂ ਪ੍ਰੋਫੈਸਰ ਪੂਰਨ ਸਿੰਘ 'ਤੇ ਆ, ਹੁਣ ਬਾਹਰ ਸ਼ਾਇਦ ਮੈਨੂੰ ਲੱਗਦਾ ਅੱਜ ਨੋ ਆਇਆ ਸੀ ਨੋਟੀਫਿਕੇਸ਼ਨ, ਬਣਿਆ ਕੋਈ
ਹੂੰ
ਹੂੰ ਹੂੰ ਹੂੰ
ਪੈਫਲੇਟ ਜਾਂ ਕਿਤਾਬ ਛਪੀ ਹੈ ਕੋਈ, ਜਿਹੜੇ ਭਗੀਰਥ 'ਤੇ ਸੀਗੀ, ਭਗੀਰਥ 'ਤੇ ਸ਼ਾਇਦ ਕੋਈ।
ਹੂੰ ਹੂੰ ਓਕੇ ਓਕੇ।
ਅਤੇ ਉਵੇਂ ਦੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਬਾਹਰ, ਰੱਖਣ ਨੂੰ ਤਾਂ ਬਈ ਖਰਾਬ ਹੀ ਹੋਈ ਜਾਣੀਆਂ ਨੇ ਨਾ।
ਨਾ ਇੱਕ ਦੂਜਾ ਇਹ ਵੀ ਹੈ ਨਾ ਵੀ ਇਹ ਟੂ ਵੇ ਪ੍ਰੋਸੈਸ ਹੈ। ਹੁਣ ਇਕੱਲਾ ਆਪਾਂ ਕਰ ਨਹੀਂ ਰਹੇ, ਆਪਣਾ ਕਿੰਨਾ ਕੁਛ ਉਹ ਲੈ ਰਹੇ ਨੇ।
ਹਾਂ
ਹੁਣ ਦੇਖੋ ਗੁਰਦਿਆਲ ਸਿੰਘ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅਨੁਵਾਦ ਕਿੰਨੀਆਂ ਭਾਸ਼ਾਵਾਂ 'ਚ ਹੋਏ ਨੇ, ਹਨਾ।
ਹਾਂ ਹਾਂ
ਜੇ ਅਨੁਵਾਦ ਸੀ ਤਾਂ ਸਾਡੀ ਰਸਾਈ ਉਹਨਾਂ ਤੱਕ ਆ ਗਈ,
ਉਹਨਾਂ ਤੱਕ ਆ।
ਹੂੰ
ਹਨਾ। ਜੇ ਹੁਣ ਮੰਨ ਲਓ ਵੀ ਜੇ ਗੁਰਦਿਆਲ ਸਿੰਘ ਦਾ ਨਾਵਲ ਮੜੀ ਦਾ ਦੀਵਾ ਜਾਂ ਅੰਨ੍ਹੇ ਘੋੜੇ ਦਾ ਦਾਨ ਅੰਗਰੇਜ਼ੀ ਦੇ ਵਿੱਚ ਜਾਂ ਕਿਸੇ ਹੋਰ ਭਾਸ਼ਾਵਾਂ 'ਚ, ਜਰਮਨ ਦੇ ਵਿੱਚ ਵੀ ਇੱਕ ਜਗ੍ਹਾ ਕੋਈ ਇੱਕ ਨਾਵਲ ਉਹਦਾ ਅਨੁਵਾਦ ਹੋਇਆ, ਜਾਂ ਪਾਸ਼ ਜਰਮਨ ਤੱਕ ਅਨੁਵਾਦ ਹੋਇਆ, ਫਰੈਂਚ ਤੱਕ ਅਨੁਵਾਦ ਹੋਇਆ, ਤਾਂ ਉਹਦੇ ਨਾਲ ਸਾਡੀ ਪੰਜਾਬ ਦੀ ਲੋਕ ਪੰਜਾਬੀਆਂ ਨੂੰ ਉਹਦੇ ਨਾਲ ਵੀ ਜਾਣਦੇ ਨੇ, ਅਤੇ ਫੇਰ ਹੀ ਗੁਰਵਿੰਦਰ ਵਰਗਿਆਂ ਦੀਆਂ ਫਿਲਮਾਂ ਨੂੰ ਜਾ ਕੇ ਅਵਾਰਡ ਵੀ ਮਿਲਦੇ ਨੇ ਕਾਨਸ ਦੇ ਵਿੱਚ,
ਹੂੰ
ਹੂੰ
ਜੇ ਗੁਰਦਿਆਲ ਸਿੰਘ ਨੂੰ ਕੋਈ ਜਾਣਦਾ ਹੈ, ਨਾ।
ਹੂੰ
ਤਾਂ ਅਨੁਵਾਦ ਇਕੱਲਾ ਇਹ ਨਹੀਂ ਵੀ ਅਸੀਂ ਲੈ ਰਹੇ ਹਾਂ, ਲੋਕ ਸਾਡੇ ਤੋਂ ਕਿੰਨਾ ਕੁਝ ਲੈ ਕੇ ਜਾ ਰਹੇ ਨੇ।
ਹੂੰ
ਹੁਣ ਦੇਖੋ ਤੁਸੀਂ ਬੋਲ ਮਰਦਾਨਿਆਂ ਨਾਵਲ ਹੈ, ਪੰਜਾਬੀ ਦਾ ਨਾਵਲ ਹੈ, ਹਿੰਦੀ ਦੇ ਵਿੱਚ ਅਨੁਵਾਦ ਹੋਇਆ, ਐਨ ਬੀ ਟੀ ਨੇ ਛਾਪਿਆ ਗਿਆ, ਅਤੇ ਉਹ ਮਤਲਬ ਭਾਰਤ ਪੱਧਰ 'ਤੇ ਉਹਨੂੰ ਲੋਕ ਪੜ੍ਹ ਰਹੇ ਨੇ, ਹਿੰਦੀ ਦਾ ਪਾਠਕ ਵੀ ਪੜ੍ਹ ਰਿਹਾ, ਅਤੇ ਜੇ ਉਹ ਕੱਲ੍ਹ ਨੂੰ ਅੰਗਰੇਜ਼ੀ ਦੇ ਵਿੱਚ ਅਨੁਵਾਦ ਹੁੰਦਾ ਤਾਂ ਉਹ ਵਿਸ਼ਵ ਪੱਧਰ 'ਤੇ ਜਾਊਗਾ। ਅਤੇ ਮੇਰਾ ਤਾਂ ਮੈਂ ਤਾਂ ਹੁਣ ਵੀ ਕਹਿੰਦਾ ਹੁੰਦਾ ਵੀ ਜੇ ਬੋਲ ਮਰਦਾਨਾ ਅੰਗਰੇਜ਼ੀ 'ਚ ਅਨੁਵਾਦ ਹੋਵੇ ਤਾਂ ਨੋਬਲ ਪ੍ਰਾਈਜ਼ ਦੇ ਬਰਾਬਰ ਦਾ ਨਾਵਲ ਹੈ,
ਹੂੰ
ਹੂੰ ਹੂੰ ਹੂੰ
ਐਡਾ ਵੱਡਾ ਨਾਵਲ ਹੈ, ਹੈ ਨਾ, ਅਤੇ ਐਡਾ ਕਮਾਲ ਦਾ ਨਾਵਲ ਹੈ। ਅਤੇ ਫਿਰ ਹੁਣ ਉਹ ਇਹ ਇਹਨੂੰ ਆਪਾਂ ਇਹ ਨਾ ਕਹੀਏ ਵੀ ਆਪਾਂ ਹੀ ਇਕੱਲਾ ਲੈ ਰਹੇ ਹਾਂ, ਸਾਡੇ ਤੋਂ ਵੀ ਕਿੰਨਾ ਕੁਝ ਜਾ ਰਿਹਾ, ਹੈ ਨਾ।
ਹੂੰ
ਸਾਡੀਆਂ ਲੋਕ ਕਹਾਣੀਆਂ ਅੰਗਰੇਜ਼ੀ 'ਚ ਅਨੁਵਾਦ ਹੁੰਦੀਆਂ ਨੇ, ਹੈ ਨਾ, ਸਾਡੇ ਨਾਵਲ, ਸਾਡੀਆਂ ਕਵਿਤਾਵਾਂ ਉੱਧਰ ਹੋਰ ਭਾਸ਼ਾਵਾਂ 'ਚ ਅਨੁਵਾਦ ਹੋ ਕੇ ਜਾਂਦੀਆਂ ਨੇ, ਜਿਹਦੇ ਕਰਕੇ ਪੰਜਾਬ ਦਾ ਸਿਰਫ ਇਹੀ ਨਹੀਂ ਵੀ ਪੰਜਾਬ ਜਿਹੜਾ ਗੀਤਾਂ 'ਚ ਫਿਲਮਾਂ 'ਚ ਦਿਖਦਾ ਉਹੀ ਨਹੀਂ, ਫਿਰ ਪੰਜਾਬ ਦਾ ਜਿਹੜਾ ਫਲਸਫਾ ਗਾ ਉਹ ਵੀ ਤਾਂ ਬਾਹਰ ਜਾਂਦਾ, ਹੈ ਨਾ।
ਨਾਲੇ ਯਾਰ ਇਕੱਲਾ ਅਨੁਵਾਦ ਕਿਤਾਬ ਦਾ ਹੀ ਨਹੀਂ ਹੁੰਦਾ, ਕਿਤਾਬ ਤੋਂ ਬਿਨਾਂ ਵੀ ਬਹੁਤ ਸਾਰੀਆਂ ਵੰਨਗੀਆਂ ਨੇ।
ਹਾਂ।
ਕਿਤਾਬ ਛੱਡ ਦਿਓ, ਸਿਨੇਮਾ ਦਾ ਅਨੁਵਾਦ ਹੋ ਰਿਹਾ, ਗੱਲਾਂ ਜਿਵੇਂ ਆਪਾਂ ਕਿਤੇ ਸੁਣ ਰਹੇ ਹਾਂ, ਕਿਤੇ ਆਪਾਂ ਪਲਾਇਨ ਕਰ ਰਹੇ ਹਾਂ, ਪ੍ਰਵਾਸ ਕਰ ਰਹੇ ਹਾਂ, ਕਿਤੇ ਆਪਾਂ ਘੁੰਮ ਰਹੇ ਹਾਂ, ਉੱਥੇ ਜਾ ਰਹੇ ਹਾਂ, ਕਿਸੇ ਤੋਂ ਕੁਝ ਸੁਣ ਰਹੇ ਹਾਂ, ਉਹ ਮੌਖਿਕ ਹੋ ਕੇ ਚੀਜ਼ਾਂ ਆ ਰਹੀਆਂ ਨੇ।
ਹੂੰ
ਇਕੱਲਾ ਵੀ ਅਨੁਵਾਦ ਲਾ ਲਓ ਵੀ ਇਕੱਲਾ ਕਿਤਾਬ ਤੱਕ ਹੀ ਸੀਮਿਤ ਨਹੀਂ ਹੈਗਾ, ਵਿਚਾਰਾਂ ਦਾ ਹੁੰਦਾ, ਕਹਾਣੀਆਂ ਦਾ ਹੁੰਦਾ, ਅਹਿਸਾਸ ਹੁੰਦੇ, ਆਪਾਂ ਕਿਤੇ ਜਾ ਕੇ ਕੁਝ ਮਹਿਸੂਸ ਕਰ ਰਹੇ ਹਾਂ ਉਹਨਾਂ ਦੇ ਇਲਾਕੇ ਦਾ, ਉੱਥੋਂ ਆਪਾਂ ਲੈ ਕੇ ਇੱਥੇ ਓਬਜ਼ਰਵ ਕਰਕੇ ਛੱਡ ਰਹੇ ਹਾਂ, ਇੱਥੋਂ ਕੁਝ ਓਬਜ਼ਰਵ ਕਰਕੇ ਉੱਥੇ ਜਾ ਰਹੇ ਹਾਂ।
ਹੂੰ ਫਲਸਫੇ ਦਾ। ਹੂੰ ਹੂੰ
ਤੇ ਉਹਦੇ 'ਚ ਇੱਕ ਹੋਰ ਵੀ ਚੀਜ਼ ਦਾ ਫਰਕ ਹੈ ਬਾਈ, ਜਿਵੇਂ ਇੱਕ ਗੱਲ ਆ ਵੀ ਜੇ ਕੋਈ ਸਫ਼ਰਨਾਮਾ, ਜੇ ਕੋਈ ਪੰਜਾਬੀ ਬੰਦਾ ਅਮਰੀਕਾ ਘੁੰਮ ਕੇ ਆਇਆ ਤੇ ਉਹਨੇ ਆ ਕੇ ਅਮਰੀਕਾ ਬਾਰੇ ਦੱਸਿਆ, ਉਹ ਉਹਦੇ ਸਾਡੇ ਲਈ ਉਹ ਅਮਰੀਕਾ ਵੱਖਰਾ ਹੋਊਗਾ। ਪਰ ਜੇ ਕਿਸੇ ਅਮਰੀਕਨ ਬੰਦੇ ਦਾ ਕੋਈ ਉੱਥੋਂ ਦਾ ਲਿਟਰੇਚਰ ਪੜ੍ਹ ਰਹੇ ਆ ਤਾਂ ਉਹਦੇ ਵਿੱਚੋਂ ਜਿਹੜਾ ਅਮਰੀਕਾ ਦਿਸੂਗਾ ਉਹ ਹੋਰ ਤਰ੍ਹਾਂ ਦਾ ਹੋਊਗਾ।
ਹੂੰ
ਤਾਂ ਉਹਦੇ ਨਾਲ ਸਾਡੀ ਇੱਕ ਆਪਸੀ ਅਸੀਂ ਸਾਂਝ ਵੀ ਮਹਿਸੂਸ ਕਰਦੇ ਹਾਂ ਨਾ ਲੋਕਾਂ ਦੇ ਨਾਲ ਜਿਹੜੇ ਹੋਰ ਦੁਨੀਆ ਦੇ ਵਿੱਚ ਜਿੱਥੋਂ ਦੇ।
ਹੂੰ ਹੂੰ
ਹੁਣ ਤੁਸੀਂ ਕਿਤੇ ਵੀ ਦੇਖੋ ਤਾਂ ਆਪਾਂ ਇਸ ਗੱਲ ਤੋਂ ਇਨਕਾਰੀ ਨਹੀਂ ਹੋ ਸਕਦੇ, ਰਸ਼ੀਅਨ ਲੋਕਾਂ ਨਾਲ ਅਸੀਂ ਪਤਾ ਨਹੀਂ ਕਿਉਂ ਨੇੜਤਾ ਮਹਿਸੂਸ ਕਰਦੇ ਹਾਂ। ਜਾਂ ਤਾਂ ਇਹਦਾ ਕਾਰਨ ਇਹ ਹੈ ਵੀ ਅਸੀਂ ਰਸ਼ੀਅਨ ਲਿਟਰੇਚਰ ਬਹੁਤ ਪੜ੍ਹਿਆ ਹੋਇਆ ਹੈਗਾ, ਹੈ ਨਾ, ਅਤੇ ਸਾਨੂੰ ਲੱਗਦਾ ਗਾ ਵੀ ਸਾਨੂੰ ਰਸ਼ੀਆ ਬਾਰੇ ਪਤਾ ਹੈ, ਹੈ ਨਾ। ਤੁਸੀਂ ਦੇਖੋ ਵੀ ਜਿਹੜੇ ਬੰਦਿਆਂ ਨੇ ਬਹੁਤ ਪੜ੍ਹਿਆ ਹੋਇਆ ਰਸ਼ੀਅਨ ਲਿਟਰੇਚਰ ਨੂੰ, ਉਹਨਾਂ ਨੂੰ ਤੁਸੀਂ ਰਸ਼ੀਆ ਬਾਰੇ ਗੱਲ ਕਰੋਗੇ, ਤੁਸੀਂ ਇੱਕ ਦੱਸੋਗੇ, ਉਹ ਐਂ ਦੱਸਣਗੇ ਜਿਵੇਂ ਉਹ ਰਸ਼ੀਆ ਰਹਿ ਕੇ ਆਏ ਹੁੰਦੇ ਨੇ, ਹੈ ਨਾ।
ਹੂੰ ਹੂੰ
ਉਹ ਹਰ ਗੱਲ ਦੱਸਦੇ ਨੇ ਭਾਈ ਉੱਥੇ ਬਰਫ਼ ਪੈਂਦੀ ਆ, ਫਲਾਨੇ ਇਲਾਕਿਆਂ 'ਚ ਵੱਧ ਪੈਂਦੀ ਆ, ਫਲਾਨੇ 'ਚ ਘੱਟ ਪੈਂਦੀ ਆ। ਹੁਣ ਜਿਨ੍ਹਾਂ ਨੇ ਚੰਗੇਜ਼ ਦੇ ਨਾਵਲ ਪੜ੍ਹੇ ਨੇ ਉਹਨਾਂ ਨੂੰ ਪਤਾ ਵੀ ਰਸ਼ੀਆ ਦੇ ਵਿੱਚ ਜਿਹੜਾ ਕੁਦਰਤ ਆ ਉਹ ਕਿਵੇਂ ਕਿਵੇਂ ਦੀ ਆ, ਹੈ ਨਾ, ਕਿੱਥੇ ਮੈਦਾਨ ਨੇ, ਕਿੱਧਰ ਬਰਫ਼ ਹੈ, ਕਿੱਧਰ ਮੀਂਹ ਵੱਧ ਪੈਂਦੇ ਨੇ, ਕਿਹੜੇ ਕਿਹੜੇ ਦਰਿਆ ਨੇ, ਹੈ ਨਾ।
ਹੂੰ ਠੀਕ ਹੈ ਬਾਈ,
ਤਾਂ ਇਹ ਵੀ ਚੱਕਰ ਹੈ ਸਾਰਾ।
ਹੁਣ ਦਿਓ ਇਜਾਜ਼ਤ, ਆਪਾਂ ਦਸ ਗਿਆਰਾਂ ਮਿੰਟ ਦੀ ਗੱਲ ਕਰ ਲਈਏ। ਠੀਕ ਆ ਆਕਾਸ਼, ਧੰਨਵਾਦ ਤੁਹਾਡਾ ਦੋਵਾਂ ਤਿੰਨਾਂ ਭਰਾਵਾਂ ਦਾ।
ਠੀਕ ਆ ਬਈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ,
ਕੁੱਦੇ ਹੋਰੇ ਚੱਲੀ ਜਾਂਦੇ ਆ। ਆਜ ਬੰਦਾ।
ਮੈਨੂੰ ਬਣਾ ਦਾਂਗੇ, ਥੋੜ੍ਹੇ ਟਾਈਮ ਤੱਕ ਆ ਜਾਓ, ਮੈਂ ਨਾ ਹਾਂ ਥੋੜ੍ਹਾ ਫਰੀ ਹੋ
ਹਾਂਜੀ
ਅਮਨ ਦੇ ਕਹਿਣ ਮੰਨੂ,
ਰਿਹਾ ਕੰਮ ਕਰ ਰਿਹਾ ਸੀ।
ਹਾਂ, ਅਮਨ ਕੀ ਆਂਦਾ?
ਉਹ ਕਹਿੰਦਾ ਕੈਨੇਡਾ ਕਬਰਸਤਾਨ ਬਣਾ ਰੱਖਿਆ, ਉਹ ਕਹਿੰਦੇ ਵੀ ਘੁੱਦੇ ਹੁਣ ਦੇਵ ਨੂੰ ਦੱਸਦੇ ਵੀ ਲੋਕ ਉੱਥੋਂ ਰੇਤੇ ਚੋਂ ਨਹੀਂ ਮੁੜਨ ਨੂੰ ਰਾਜੀ, ਤੁਸੀਂ ਉੱਥੋਂ ਦੀ ਗੱਲ ਕਰਦੇ ਹੋ।
ਹਾਂ ਬਾਈ ਜੱਗੀ,
ਹਾਂਜੀ, ਬਹੁਤ ਵਧੀਆ ਜੀ।
ਕੀ ਹਾਲ ਨੇ? ਕਿਹੜੀ ਕਿਤਾਬ ਲੱਭਦੇ ਹੋ?
ਗੁਲਿਸਤਾਨ ਜੀ।
ਗੁਲਸਤਾਨ ਦੇ ਦਿੰਨੇ ਆ ਜੀ। ਗੁਰਦੀਪ ਵੀਰੇ ਨੂੰ ਕਿਤਾਬ ਦਿਓ ਜੀ, ਇਹ ਵੀਰਾ ਬਹੁਤ ਹੀ ਪਿਆਰਾ ਹੈਗਾ।
ਨਹੀਂ, ਤੂੰ ਤੂੰ ਕਿਹੜੀ ਹੈ?
ਕੁੱਤਿਆਂ ਵਾਂਗੂ ਬੋਲਦਾ ਤੂੰ।
ਹਾਂਜੀ,
ਤੂੰ ਵਾਂਗੂ ਨਹੀਂ, ਮੇਰੇ ਗੱਲ ਕੁਝ ਹੋਰ ਯਾਦ ਆ ਗਈ।
ਹੋਰ ਯਾਦ ਆ ਗਈ ਜੀ। ਗੁਰਦੀਪ ਬਾਈ ਨੂੰ ਕਿਤਾਬ ਦਿਓ ਜੀ।
ਹੈ ਨਹੀਂ ਯਾਰ।
ਸੁਰੰਗ ਉਧਰ ਸੁਰੰਗ 'ਚ ਗਏ ਬੰਦੇ ਹੈਂ।
ਦੇਖੀ, ਚਾਹ ਦੇ ਕੇ ਗਏ। ਹੈ ਨਹੀਂ ਯਾਰ।